ਲਓ ਵੀ ਮਿੱਤਰੋ, ਆਪਣੇ ਹੱਥ 'ਚ ਹੈਗੀ ਹੈਗੀ ਦਾਤੀ। ਜਿਹੜੇ ਬੰਦੇ ਖੇਤੀਬਾੜੀ ਨਾਲ ਜੁੜੇ ਹੋਏ ਆ ਤਾਂ ਇਹ ਵੀਡੀਓ ਉਹਨਾਂ ਵੀਰਾਂ ਵਾਸਤੇ ਆ, ਕਿਉਂਕਿ ਅੱਜ ਆਪਾਂ ਖੇਤੀਬਾੜੀ ਬਾਰੇ ਜਿਹੜੇ ਸੰਦ ਆ ਵਰਤੇ ਜਾਂਦੇ ਹੈਗੇ, ਮੇਨ ਜਿਹੜਾ ਦਾਤੀ ਵਰਤੀ ਜਾਂਦੀ ਆ, ਉਹਦੀ ਗੱਲ ਕਰਨ ਲੱਗੇ ਆਪਾਂ। ਆਪਾਂ ਅੱਜ ਖੜੇ ਆਂਗੇ ਪਿੰਡ ਭਾਈ ਰੂਪਾ 'ਚ, ਜ਼ਿਲ੍ਹਾ ਬਠਿੰਡਾ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਭਾਈ ਰੂਪੇ ਪਿੰਡ ਦੀਆਂ ਜਿਹੜੀਆਂ ਦਾਤੀਆਂ ਉਹ ਦੂਰ ਦੂਰ ਤੱਕ ਪੰਜਾਬ 'ਚ ਮਸ਼ਹੂਰ ਆਂਗਾ। ਤੇ ਆਪਾਂ ਆਪਣੇ ਨਾਲ ਮਿਸਤਰੀ ਸਾਹਿਬ ਨੇ, ਆਪਾਂ ਗੱਲਬਾਤ ਕਰਾਂਗੇ ਵੀ ਕੀ ਖਾਸੀਅਤ ਆ ਇਹ ਦਾਤੀਆਂ 'ਚ ਤੇ ਕੰਘਾਂ ਵੀ ਇੱਥੋਂ ਦੀਆਂ ਮਸ਼ਹੂਰ ਆ, ਵੀ ਕਿਹੜੀ ਖਾਸੀਅਤ ਆ ਕੰਘਾਂ 'ਚ ਤੇ ਦਾਤੀਆਂ 'ਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਕੀ ਖਾਸੀਅਤ ਆ ਜੀ? ਸਭ ਤੋਂ ਪਹਿਲਾਂ ਤਾਂ ਐਂ ਦੱਸੋ ਵੀ ਆਪਣੀ ਖਾਸੀਅਤ ਕੀ ਹੈ ਜਿਹੜੀਆਂ ਇੰਨੀਆਂ ਮਸ਼ਹੂਰ ਆ ਆਪਣੀਆਂ ਦਾਤੀਆਂ ਜਿਹੜੀਆਂ ਜੀ?
ਖਾਸੀਅਤ ਇਹ ਜੀ, ਇਹ 'ਚ ਕੋਈ ਜੋੜ ਨਹੀਂ ਲੱਗਿਆ ਹੋਇਆ।
ਇੱਥੇ 'ਚ ਕੋਈ ਜੋੜ ਨਹੀਂ ਲੱਗਿਆ ਹੋਇਆ।
ਨਾ ਜੀ ਨਾ।
ਜੋੜ ਦਾ ਮਤਲਬ ਵੀ ਊਂ ਵੈਲਡ ਹੁੰਦੀ ਆ ਵੀ?
ਵੈਲਡ, ਹਾਂਜੀ, ਵੈਲਡ ਆਮ ਆ, ਜਿਹੜੀ ਡੁਪਲੀਕੇਟ ਦਾਤੀ ਆ ਉਹ ਵੈਲਡ ਕਰੀ ਹੋਈ ਹੈ।
ਅੱਛਾ ਜੀ।
ਹਾਂਜੀ ਹਾਂ, ਕੋਈ ਰਿਵਟ ਨਹੀਂ ਲੱਗਿਆ ਹੋਇਆ ਇਹਦੇ 'ਚ।
ਇੱਕ ਤਾਂ ਇਹ ਭਾਈ ਰੂਪੇ ਵਾਲੀ ਇਹ ਨਿਸ਼ਾਨੀ ਹੈ।
ਹਾਂਜੀ ਹਾਂ, ਬਸ ਠੀਕ ਹੈ ਜੀ।
ਹਾਂਜੀ।
ਇੱਕ ਆਇਆ, ਇਹ 'ਚ ਕੋਈ ਰਿਵਟ ਨਹੀਂ ਲੱਗਿਆ ਹੋਇਆ। ਬਲੇਡ, ਹਾਂ, ਬਲੇਡ ਪਾਇਆ ਇਹ 'ਚ, ਪ੍ਰੈਸ ਕਰਿਆ ਹੋਇਆ ਤੇ ਇਸ ਢੰਗ ਨਾਲ ਪਾਇਆ ਬਈ ਨਿਕਲਦਾ ਨਹੀਂ।
ਬਲੇਡ ਪਾਉਣ ਵੇਲੇ। ਅੱਛਾ ਜੀ।
ਜਿੰਨਾ ਚਿਰ ਆਹ ਕਿੱਲ ਨਹੀਂ ਘਸ ਕੇ ਪਾੜਦਾ, ਓਨਾ ਚਿਰ ਬਲੇਡ ਨਹੀਂ ਨਿਕਲਦਾ, ਆਪਣੀ ਗਾਰੰਟੀ ਹੈ।
ਅੱਛਾ ਜੀ, ਇਹ ਤੁਹਾਡੀ ਮੋਹਰ ਵੀ ਲੱਗੀ ਹੋਈ?
ਜੇ ਨਿ- ਮੋਹਰ ਲੱਗੀ ਹੋਈ ਜੀ।
ਅੱਛਾ ਜੀ। ਮਿਸਤਰੀ ਮੁਖਤਿਆਰ ਸਿੰਘ ਭਾਈ ਰੂਪਾ ਹਨਾ ਜੀ?
ਹਾਂਜੀ ਹਾਂ, ਇਹ ਸਾਡੇ ਬਜ਼ੁਰਗਾਂ ਦਾ ਨਾਮ ਹੈ ਜੀ।
ਅੱਛਾ ਜੀ। ਅੱਛਾ ਜੀ। ਆਜੋ ਆਪਾਂ ਦਿਖਾ ਦਈਏ ਵੀ ਕਿੱਥੋਂ ਤੁਸੀਂ ਸ਼ੁਰੂ ਕਰਦੇ ਹੋ ਜੀ ਤੇ ਕਿੱਥੇ ਕਿਵੇਂ ਬਣਦੀ ਹੈ। ਸਭ ਤੋਂ ਪਹਿਲਾਂ ਆਹ ਦਸਤੇ ਜਿਹੜੇ ਇਹ ਮੁੱਠੇ ਯਾਨੀ ਕਿ ਇਹ ਤਿਆਰ ਕੀਤੇ ਹੋਏ, ਕਾਹਦੀ ਲੱਕੜ ਹੈ ਜੀ?
ਇਹ ਟਾਹਲੀ ਦੀ ਲੱਕੜ ਹੈ ਜੀ, ਪਿਓਰ।
ਟਾਹਲੀ ਦੀ।
ਹਾਂਜੀ, ਪਿਓਰ ਟਾਹਲੀ।
ਇਹ ਕੱਲੀ ਟਾਹਲੀ ਵਰਤੀ ਜਾਂਦੀ ਹੈ ਜੀ,
ਹਾਂਜੀ ਹਾਂ, ਕੱਲੀ ਟਾਹਲੀ, ਹੋਰ ਕੋਈ ਹੋਇਆ ਇਹ 'ਚ ਲੱਕੜ ਨਹੀਂ ਵਰਤੀ ਦੀ।
ਵੀ ਉਹ ਪਾਟ ਜਾਂਦਾ ਜੀ?
ਹਾਂਜੀ ਹਾਂ, ਉਹ ਖੁਸ਼ਕ ਹੁੰਦੀ ਨਾ ਲੱਕੜ।
ਅੱਛਾ ਜੀ।
ਹਾਂ
ਇਹ ਤੁਸੀਂ ਇੱਥੇ ਤਿਆਰ ਕਰ ਦਿੰਦੇ ਮੁੱਠੇ ਹੋ ਗਏ।
ਹਾਂਜੀ ਹਾਂ, ਇਹ ਤਕਰੀਬਨ ਸਾਡੇ ਆਪਦੇ ਦੇਸੀ ਸੰਦ ਤਿਆਰ ਕਰੇ ਹੋਏ ਆ।
ਅੱਛਾ ਜੀ,
ਹਾਂ, ਆਪਦੇ ਦਿਮਾਗ ਨਾਲ ਹੀ ਬਣਾਏ ਹੋਏ ਆ।
ਠੀਕ ਹੈ ਜੀ।
ਤੇ
ਤੇ ਇਦੋਂ ਬਾਅਦ ਜੀ ਮੁੱਠਾ ਤਿਆਰ ਕਰਨ ਤੋਂ ਬਾਅਦ ਜਿਹੜਾ ਆਹ ਚੀਜ਼ ਹੈ ਜੀ,
ਹਾਂਜੀ ਹਾਂ, ਇਹ ਫਰੇਮ ਆ ਜੀ ਇਹਦਾ ਪਿਛਲਾ।
ਇਹ ਫਰੇਮ ਹੋ ਗਿਆ ਬਈ, ਆਹ ਦਿਖਾ ਦੇ ਜਿਹਦੇ ਚ ਬਲੇਡ ਪੈ ਜਿਹੜੇ ਚ ਬਲੇਡ ਪੈਣਾ।
ਹਾਂ, ਇੱਥੇ ਦਸ ਦਸਤਾ ਜੜਿਆ ਜਾਣਾ, ਦਸਤਾ ਜੜਿਆ ਜਾਣਾ ਤੇ ਇਹ ਚ ਵਿੰਗ ਪਾ ਕੇ ਬਲੇਡ ਪੈਣਾ ਇਹਦੇ 'ਚ।
ਹਾਂਜੀ। ਇਸ ਤੋਂ ਬਾਅਦ ਕਿੱਥੇ ਕਿਹੜੇ ਸਟੇਜ ਤੇ ਪਹੁੰਚਦੀ ਹੈ ਜੀ ਦਾਤੀ, ਉਹ ਆਪਾਂ ਦਿਖਾ ਦਈਏ। ਇੱਧਰ ਵੀ ਆ ਜਾ ਬਈ,
ਤਾਂ ਇੱਧਰ ਹੀ ਦਿਖਾ ਦਿੰਦੇ।
ਇੱਧਰ ਟੱਪ ਜੀ।
ਹਾਂਜੀ, ਫਿਰ ਇਹ ਚ ਵਿੰਗ ਪੈਂਦਾ ਜੀ, ਉਹ ਬਾਹਰ ਮਸ਼ੀਨ ਨਾਲ ਇਹ 'ਚ ਇਹ ਗਲਾਈ ਪੈਂਦੀ ਹੈ ਜੀ ਇਹ 'ਚ।
ਅੱਛਾ ਜੀ, ਆਹ ਗਲਾਈ ਪਾ ਦਿੰਦੇ ਆ। ਅੱਛਾ ਜੀ।
ਗਲਾਈ ਪੈ ਕੇ ਫਿਰ ਇੱਥੇ ਫਰੇਮ ਫਿੱਟ ਹੁੰਦਾ।
ਉਦੋਂ ਉਦੋਂ ਬਾਅਦ ਉਦੋਂ ਬਾਅਦ ਆਹ ਹੀ ਮੁੱਠੇ 'ਚ ਆਹ ਲੱਗਦੀ ਹੈ।
ਉਦੋਂ ਬਾਅਦ ਹਾਂ,
ਇਹ ਲਾ ਕੇ ਦਿਖਾਈ ਵੀ ਮਿਸਤਰੀ, ਦਿਖਾ ਦੇ ਬਈ,
ਨਹੀਂ ਨਹੀਂ, ਮੁੱਠੇ 'ਚ ਨਹੀਂ ਲੱਗਦੀ। ਇਹ 'ਚ ਬਲੇਡ, ਇਹ 'ਚ ਬਲੇਡ ਪੈਂਦਾ ਹੈ।
ਤੇ ਕਰੀਆ ਪ੍ਰੋਪਰ ਦਿਖਾ ਦੇ ਕੰਮ। ਆਹ ਜਿਹੜੀ ਪੱਤੀ ਹੈ ਜੀ, ਇਹ ਕਾਹਦੀ ਹੁੰਦੀ ਹੈ?
ਇਹ ਪਿੱਤਲ ਹੈ ਜੀ, ਪਿਓਰ ਪਿੱਤਲ ਹੈ।
ਪਿਓਰ ਪਿੱਤਲ ਹੈ, ਆਮ ਨਹੀਂ ਲੋਹੇ ਲੂਹੇ ਦੀ ਨਹੀਂ ਵਰਤੀ।
ਹਾਂਜੀ, ਕੋ- ਨਾ ਨਾ ਜੀ, ਨਾ ਨਾ, ਆਪ ਤਾਂ ਇਹ ਪੀਪਾ ਵੱਢ ਕੇ ਲਾਈ ਜਾਂਦੇ ਆ, ਪਰ ਅਸੀਂ ਪਿਓਰ ਪਿੱਤਲ ਲਾਉਂਦੇ ਹਾਂ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ। ਇਹ ਦੋ ਲਾਗੇ ਰਿਵਟ ਹਨਾ ਜੀ,
ਹਾਂਜੀ ਹਾਂ,
ਦਿਖਾ ਦੀ ਬਈ ਪੂਰੀ ਚੰਗੀ ਤਰ੍ਹਾਂ।
ਰਿਵਟ ਲਾਉਣ ਤੋਂ ਬਾਅਦ ਜੀ ਉਦੋਂ ਬਾਅਦ?
ਰਿਵਟ ਲਾਉਣ ਤੋਂ ਬਾਅਦ ਇੱਧਰ ਆ ਜਾਂਦੀ ਆ ਦੇਖੋ।
ਅੱਛਾ ਜੀ, ਆਹ ਆ ਗਏ ਮੁੱਠੇ ਜਿਹੜੇ ਐਂ ਰਿਵਟ ਲਾ ਕੇ ਤਿਆਰ ਹੋ ਜਾਂਦਾ।
ਬਾਈ ਇਕੱਠਾ ਕਰਕੇ ਦਿਖਾਈ ਇਹਨੂੰ।
ਉਦੋਂ ਬਾਅਦ ਇੱਧਰ ਬਲੇਡ ਪਾਏ ਪਏ ਆ,
ਹਾਂਜੀ ਹਾਂ, ਇਹ ਤਾਂ ਸਲ ਤਿਆਰ ਕਰੇ ਹੋਏ ਨਾ, ਬਲੇਡ ਪਾ ਕੇ ਤਿਆਰ ਕਰੇ ਹੋਏ ਹੁਣ।
ਬਲੇਡ ਪਾ ਕੇ ਉਦੋਂ ਬਾਅਦ ਆਹ ਦਾਤੀ ਐਂ ਜੜਤੀ, ਦੰਦੇ ਕੱਢਣ ਵਾਲੇ ਰਹਿ ਗਏ।
ਅੱਜ ਹੁਣ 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 ਜੜਨਗੇ।
ਆ ਪੂਰੀ ਜੜਦੀ ਦਿਖਾ ਦੇ ਬਈ।
ਹੂੰ
ਉਹ ਰਿਵਟ ਕੁੱਟ ਤੇ ਜੀ ਹਨਾ,
ਹਾਂਜੀ ਹਾਂ,
ਇਹ ਤਿਆਰ ਹੋ ਗਈ, ਦੰਦੇ ਕੱਢਣ ਵਾਲੇ ਰਹਿ ਗਏ ਹੁਣ।
ਇਹ ਦੰਦੇ ਆ ਤਾਂ ਬੱਤ ਕਰਨੀ ਹੈ ਜੀ,
ਤੇ ਹੁਣ ਕੀ ਕਰਨੀ ਹੈ?
ਇਹਨੂੰ ਬੱਤ ਕਰਾਂਗੇ ਹੁਣ, ਕੁੰਡੀ ਸਿੱਧੀ ਸੈਟਿੰਗ ਕਰਨੀ ਇਹਦੀ।
ਅੱਛਾ ਜੀ, ਸੈਟਿੰਗ ਕਰੋਗੇ ਜਾਣੀ ਕਿ ਇਹਦੀ, ਉਹ ਕਰੋ ਜੀ, ਉਹ ਦਿਖਾਓ ਕਿਵੇਂ ਕਰੋਗੇ।
ਹਾਂ, ਤੜ ਮੋੜੇ ਵੀ ਨਹੀਂ ਹੈ।
ਅੱਛਾ, ਐ ਖੜਨੀ ਚਾਹੀਦੀ ਹੈ ਜੀ।
ਹਾਂਜੀ ਹਾਂ, ਇਹ ਕੁੰਡੀ ਸਿੱਧੀ ਵੀ ਕਰਨੀ ਹੈ ਨਾ।
ਅੱਛਾ ਜੀ, ਇਹ ਮੇਖ ਲੱਗ ਗਈ ਪੱਤੀ ਜਿਹੜੀ ਆਪਾਂ ਲਾਈ ਸੀ।
ਹਾਂਜੀ ਹਾਂ, ਤੇ ਨਾ ਤਾਂ ਇਹ ਪੱਤੀ ਉੱਠਦੀ ਨਹੀਂ ਇਧਰੋਂ, ਐ ਵੱਜਦੀ ਨਹੀਂ ਹੱਥ 'ਚ, ਕਿ ਤਿੱਖੀ ਹੁੰਦੀ ਹੈ, ਤੇ ਨਾਲ ਇਹਦੀ ਨਿਸ਼ਾਨੀ ਲੱਗੀ ਵੀ ਬੱਤ ਹੋ ਗਈ।
ਅੱਛਾ ਹਾਂਜੀ, ਵੱਜਦੀਆਂ ਇੱਥੇ ਨਹੀਂ ਵੱਜਦੀਆਂ। ਅੱਛਾ, ਬਸ ਹੋ ਗਈ,
ਹਾਂ, ਵੀ ਜਿਹੜੀ ਆ ਹੁਣ ਬਿਨਾਂ ਮੇਖਾਂ ਤੋਂ ਪਈਆਂ, ਇਹਦਾ ਭੁਲੇਖਾ ਨਹੀਂ, ਭੁਲੇਖਾ ਨਹੀਂ ਪੈਂਦਾ ਬਸ।
ਠੀਕ ਹੈ ਜੀ। ਇਹ ਨਿਸ਼ਾਨੀ ਵੀ ਹੋ ਗਈ ਤੇ ਪੱਤੀ ਵੀ ਨੱਪ ਲਈ ਉਹਨੇ।
ਹਾਂਜੀ ਹਾਂ,
ਇਹ ਤੋਂ ਬਾਅਦ ਹੁਣ ਇਹ ਚ ਦੰਦੇ ਕੱਢਣ ਵਾਲੇ ਰਹਿ ਗਏ ਹਨਾ ਜੀ।
ਦੰਦੇ ਕੱਢ ਦੇ ਦਿਖਾਉਣੇ ਆ।
ਦਿਖਾ ਦਿਓ ਜੀ, ਦੰਦੇ ਕੱਢਦੇ ਵੀ ਦਿਖਾ ਦਿਓ। ਇੱਕ ਤਿਆਰ ਕਰ ਦਿਓ ਦਾਤੀ ਪ੍ਰੋਪਰ ਤੁਸੀਂ। ਲਓ ਜੀ ਮਿਸਤਰੀ ਸਾਹਿਬ ਹੁਣ ਦੰਦੇ ਕੱਢਣ ਲੱਗਿਆ ਮੈਂ ਦਾਤੀ ਤੇ, ਦਿਖਾ ਦੀ ਬਈ ਚੰਗੀ ਤਰ੍ਹਾਂ ਕਰਾਂ। ਹੁਣ ਇੱਧਰ ਸਫਾਈ ਕਰਕੇ ਕਰੀ, ਹੁਣ ਦੰਦੇ ਨਿਕਲਣਗੇ ਇਹਦੇ ਵਿੱਚ।
ਲਓ ਲਓ ਜੀ, ਤਿਆਰੀ ਪੂਰੀ ਤਿਆਰ ਹੋ ਗਈ ਹੈ ਦਾਤੀ, ਦੰਦੇ ਨਿਕਲ ਕੇ ਭਾਈ ਰੂਪੇ ਵਾਲੀ ਦਾਤੀ ਜਿਹੜੀ ਪੂਰੀ ਤਿਆਰ ਹੋ ਗਈ ਹੈ, ਦਿਖਾ ਦੇ। ਇਹ ਆ ਭਾਈ ਰੂਪੇ ਵਾਲੀ ਦਾਤੀ ਜਿਹੜੀ ਵੱਜਦੀ ਆ। ਬਾਕੀ ਇੱਕ ਜਾਣਕਾਰੀ ਆਪਾਂ ਹੋਰ ਲੈਂਦੇ ਆ ਮਿਸਤਰੀ ਸਾਹਿਬ ਤੋਂ।
ਫਿਰ ਮੋਹਰ ਵੀ ਲਾ ਦਿੰਦੇ ਆ।
ਮੋਹਰ ਵੀ ਲੱਗੂਗੀ?
ਹੂੰ ਹੂੰ।
ਮੋਹਰ ਵੀ ਲਾ ਦਿਓ ਜੀ, ਹਜੇ ਤਿਆਰ ਨਹੀਂ ਹੋਈ ਪੂਰੀ, ਮੋਹਰ ਵੀ ਮੋਹਰ ਲੱਗਣ ਵਾਲੀ ਬਾਕੀ ਆ ਜੀ ਭਾਈ ਰੂਪੇ ਦੀ। ਤੇ ਮੋਹਰ ਲਾ ਕੇ ਪੂਰੀ ਜਦੋਂ ਮਿਸਤਰੀ ਦਾ ਨਾਂ ਲਿਖਿਆ ਗਿਆ ਉਦੋਂ ਤਿਆਰ ਹੋਊਗੀ ਇਹ ਦਾਤੀ। ਲਓ ਜੀ, ਹੁਣ ਲੱਗਣ ਲੱਗੀ ਆ ਜੀ ਮੋਹਰ ਇਹ ਤੇ। ਲਓ ਜੀ, ਮੋਹਰ ਲੱਗ ਗਈ ਆ, ਦਾਤੀ ਹੋ ਗਈ ਆ ਪੂਰੀ ਤਿਆਰ। ਕਰ ਦਿਓ ਜੀ, ਬੰਦ ਕਰ ਦਿਓ। ਲਓ ਜੀ, ਇਹ ਆ ਭਾਈ ਰੂਪੇ ਦੀ ਕਹੀ। ਮਿਸਤਰੀ ਸਾਹਿਬ, ਇਹਦੇ ਬਾਰੇ ਜਾਣਕਾਰੀ ਦਿਓ ਜੀ। ਕਹੀ ਇਹ ਕੀ ਖਾਸੀਅਤ ਆ ਜੀ ਇਹ ਭਾਈ ਰੂਪੇ ਦੀ ਕਹੀ ਚ?
ਖਾਸੀਅਤ ਹੈ ਜੀ ਇਹ, ਪ੍ਰੈਸ ਨਾਲ ਮਿੰਗ ਨਹੀਂ ਪਾਉਂਦੇ ਇਹਦੇ ਚ।
ਪ੍ਰੈਸ ਨਾਲ?
ਹਾਂ, ਜੋ ਪ੍ਰੈਸ ਨਾਲ ਮਿੰਗ ਪਾਉਂਦੇ ਆਹ ਸਾਰਾ ਤਰਪਾਈ ਕਰਕੇ ਹਥੌੜੇ ਨਾਲ ਮਿੰਗ ਪਾਇਆ ਹੋਇਆ ਜੀ।
ਹਥੌੜੇ ਨਾ ਪਾ ਦੇ। ਅੱਛਾ ਜੀ, ਕੁੱਟ-ਕੁੱਟ ਕੇ ਜਾਣੀ ਕਿ।
ਹਾਂਜੀ ਹਾਂ, ਇਹਦੇ ਨਾਲ ਮਜ- ਹਾਂ, ਇਹਦੀ ਮਜ਼ਬੂਤੀ ਬਣ ਜਾਂਦੀ ਹੈ।
ਅੱਛਾ ਜੀ।
ਜੋ ਆਪਾਂ ਪ੍ਰੈਸ ਨਾਲ ਮਿੰਗ ਪਾ ਦਈਏ, ਉਹ ਲੋਹਾ ਢਿੱਲ ਪੈ ਜਾਂਦੀ ਲੋਹੇ 'ਚ, ਉਹਦੀ ਮਜ਼ਬੂਤੀ ਨਹੀਂ ਰਹਿੰਦੀ।
ਅੱਛਾ ਜੀ।
ਠੀਕ ਹੈ ਨਾ ਜੀ?
ਇਹ ਮੁੜਦੀ ਮੁੜਦੀ ਛੁਰੀ ਲੱਗੀ?
ਨਾ ਜੀ ਨਾ, ਛੁਰੀ ਬਹੁਤ ਬਹੁਤ ਵਧੀਆ ਪੱਕੀ ਛੁਰੀ ਲੱਗੀ ਹੋਈ ਹੈ।
ਅੱਛਾ ਜੀ, ਲੋਹਾ ਹੀ?
ਹਾਂਜੀ ਹਾਂ, ਹੈ ਲੋਹੇ ਦੀ ਹੈ ਇਹ।
ਸਟੀਲ 'ਚ ਵੀ ਤਿਆਰ ਹੋ ਜਾਂਦੀ ਹੈ?
ਸਟੀਲ 'ਚ ਵੀ ਕਰ ਦਿੰਦੇ ਯਾਰ।
ਸਟੀਲ 'ਚ ਵੀ ਹੋ ਜਾਂਦੀ ਹੈ। ਅੱਛਾ ਜੀ।
ਸਟੀਲ 'ਚ ਆ ਦੇਖੋ ਜੀ, ਆ ਸਟੀਲ 'ਚ ਆ ਦੇਖੋ, ਇਹਨੂੰ ਤੂੰ ਕੱਲੀ ਕੱਲੀ ਸੱਟ ਲੱਗੀ ਦਿੰਦੀ ਹੁਣ ਤੁਹਾਨੂੰ।
ਇਹ ਸਟੀਲ 'ਚ ਆ ਗਈ। ਅੱਛਾ, ਇਹ ਕਿਹੜੀ ਕਹੀ ਵੱਜਦੀ ਹੈ?
ਇਹ
ਪੂਰੀ ਕਹੀ ਵੱਜਦੀ ਹੈ ਕਿ ਪੌਣੀ ਕਹੀ?
ਇਹ ਪੌਣੀ ਹੈ ਜੀ।
ਪੌਣੀ।
ਹਾਂ ਇਹ ਇਹ ਹਾਂ, ਵੱਡਾ ਫੁੱਲ ਸਾਈਜ਼ ਨਹੀਂ ਹੈ, ਪੌ- ਪੌਣਾ ਸਾਈਜ਼ ਇਹ ਜ਼ਿਆਦਾ ਹੀ ਚੱਲਦਾ ਜਾਂ ਆ ਚੱਲਦਾ ਜੀ ਸਾਡੇ ਆਪਣੇ ਏਰੀਏ 'ਚ।
ਇੱਕ ਪ- ਕਹੀ ਹੈ ਕਹਾਣੀ। ਫੁੱਲ ਸਾਈਜ਼ ਨਹੀਂ। ਅੱਛਾ ਜੀ। ਅੱਛਾ ਅੱਛਾ ਜੀ। ਇਹ ਸਭ ਤੋਂ ਪਹਿਲਾਂ ਭਾਈ ਰੂਪੇ 'ਚ ਕੰਮ ਕਿਹਨੇ ਸ਼ੁਰੂ ਕੀਤਾ ਸੀਗਾ ਜੀ?
ਭਾਈ ਰੂਪੇ ਤਾਂ ਨਹੀਂ ਅਸੀਂ ਕੀਤਾ ਜੀ, ਸਾਡੇ ਦਾਦਾ ਜੀ ਨੇ ਗੁੰਮਟੀ ਤੋਂ ਸ਼ੁਰੂ ਕੀਤਾ ਸੀ।
ਅੱਛਾ, ਕੀਤਾ ਤੁਸੀਂ ਤੁਹਾਡੇ ਦਾਦਾ ਜੀ ਨੇ ਗੁੰਮਟੀ ਕਲਾਂ ਤੋਂ।
ਹਾਂਜੀ ਹਾਂ, ਸਾਡੇ ਦਾਦਾ ਜੀ ਨੇ ਗੁੰਮਟੀ ਕਲਾਂ ਤੋਂ। ਉਸ ਤੋਂ ਬਾਅਦ ਅਸੀਂ ਇੱਥੇ ਆ ਗਏ ਤੇ ਚਾਚਾ ਇੱਕ ਸਾਡਾ ਉੱਥੇ ਵੀ ਹੈ, ਜੱਦੀ ਪਿੰਡ ਭਾਈ ਭਾਈ ਰੂਪਾ ਹੀ ਹੈ ਜੀ।
ਅੱਛਾ ਜੀ, ਹੁਣ ਤੁਸੀਂ ਇੱਥੇ ਆ ਗਏ। ਅੱਛਾ ਜੀ। ਠੀਕ, ਜੱਦੀ ਪਿੰਡ ਤੁਹਾਡਾ ਭਾਈ ਰੂਪਾ। ਅੱਛਾ ਜੀ, ਵੈਸੇ ਕੰਮ ਤੁਸੀਂ ਗੁੰਮਟੀ ਕਲਾਂ ਕਰਦੇ ਸੀ।
ਹਾਂਜੀ ਹਾਂ, ਜਿਵੇਂ ਅੱਗੇ ਪੱਗ ਦੇ ਕੇ ਲੈ ਜਾਂਦੇ ਨੇ ਬੰਦੇ ਨੂੰ, ਮਿਸਤਰੀ ਨੂੰ, ਕਿ ਮਿਸਤਰੀ ਹੈ ਨਹੀਂ, ਉਹ ਜ਼ਿਮੀਂਦਾਰਾਂ ਦਾ ਪਿੰਡ ਹੈ।
ਅੱਛਾ ਅੱਛਾ ਜੀ। ਠੀਕ ਹੈ ਜੀ।
ਸਾਡੇ ਦਾਦਾ ਜੀ ਨੂੰ ਪੱਗ ਦੇ ਕੇ ਉੱਥੇ ਲੈ ਗਏ ਗੁੰਮਟੀ ਕਲਾਂ।
ਅੱਛਾ ਜੀ, ਕੰਮ ਯਾਨੀ ਕਿ ਕੰਘਾਂ ਕੁੰਘਾਂ ਬਣਵਾਉਣ ਵਾਸਤੇ।
ਹਾਂਜੀ ਹਾਂ, ਸਾਰੇ ਖੇਤੀ ਵਾਲੇ ਸਾਨੂੰ ਉਦੋਂ ਖੇਤੀ ਦਾ ਕੰਮ ਕਰਦੇ ਸੀ ਨਾ।
ਅੱਛਾ ਜੀ।
ਹਾਂ,
ਦਾਤੀਆਂ ਤੇ ਕੰਘਾਂ ਤੋਂ ਇਲਾਵਾ ਤੁਸੀਂ ਖੁਰਪੇ ਵੀ ਬਣਾਉਣੇ ਹੋ ਜੀ?
ਖੁਰਪੇ ਵੀ, ਜਿੰਦਰੇ ਵੀ, ਸਾਰਾ ਕੁਝ।
ਅੱਛਾ, ਇਹ ਵੀ ਸਟੀਲ ਦੇ ਰਹਾ?
ਇਹ ਖੁਰਪਾ ਸਟੀਲ ਦਾ ਜੀ।
ਅੱਛਾ ਜੀ।
ਹਾਂਜੀ, ਆਹ ਵੀ ਹੁਣ ਇਹਦੇ ਪਾ ਦੋ ਕਿੱਲ ਪਾਰ ਲੱਗੇ ਹੋਏ ਆ, ਆ ਦਿਖਾ ਦਿਓ।
ਜਮਾ ਧੁਰ ਤੱਕ ਇੱਥੋਂ ਦੀ ਜਾ ਕੇ ਤਾਂ।
ਹਾਂਜੀ ਹਾਂ, ਆਹ ਦੇਖੋ। ਹਾਂਜੀ ਹਾਂ, ਜੇ ਕਈ ਵਾਰ ਇੱਥੋਂ ਟੁੱਟ ਵੀ ਜਾਵੇ ਇਹ ਤਾਂ ਵੀ ਹਲਦਾ ਨਹੀਂ।
ਅੱਛਾ, ਹਲਦਾ ਨੀ।
ਹਾਂਜੀ, ਦੋ ਕਿੱਲ ਹੋ ਗਏ, ਇੱਕ ਆਹ ਲੱਗ ਗਿਆ ਇਹਦੇ ਨਾਲ। ਹਾਂਜੀ,
ਇਹ ਆਪਣੀਆਂ ਬਣੀਆਂ ਕੰਘਾਂ ਤੇ ਦਾਤੀਆਂ ਕਿੱਥੋਂ ਕਿੱਥੋਂ ਤੱਕ ਜਾਂਦੀਆਂ ਜੀ?
ਇਹ ਤਾਂ ਕੈਨੇਡਾ ਅਮਰੀਕਾ 'ਚ ਹੀ ਚਲੇ ਗਏ ਜੀ।
ਚਲੇਗਾ।
ਹਾਂਜੀ ਹਾਂ, ਕੈਨੇਡਾ, ਅਮਰੀਕਾ, ਇੰਗਲੈਂਡ, ਤਕਰੀਬਨ ਸਾਰੇ।
ਅੱਛਾ, ਰੇਟ ਕੀ ਹੈ ਜੀ ਦਾਤੀ ਦਾ ਆਪਣੀ ਦਾ ਇੱਕ ਦਾ?
ਦਾਤੀ ਦਾ ਰੇਟ ਹੈ ਨੱਬੇ ਰੁਪਏ।
ਨੱਬੇ ਰੁਪਏ।
ਹਾਂਜੀ ਹਾਂ, ਕਹੀ ਦਾ ਹੈਗਾ ਜੀ ਸਾਢੇ ਅੱਠ ਸੌ ਜੀ, ਤੇ ਸਟੀਲ ਦੀ ਤਾਂ ਗਿਆਰਾਂ ਸੌ ਦੀ ਹੈ ਜੀ।
ਤੇ ਕਹੀ ਦਾ ਜੀ? ਅੱਛਾ ਜੀ। ਤੇ ਸਟੀਲ ਦੀ ਮਹਿੰਗੀ ਹੋਣਾ ਜੀ? ਸਟੀਲ ਦੀ ਗਿਆਰਾਂ ਸੌ ਜੀ।
ਹਾਂ, ਉਹ ਛੁਰੀ ਦਸ ਤਾਂ ਟਾਹਲੀ ਦਾ ਜੀ।
ਤੇ ਦਸਤਾ ਕਾਹਦਾ ਪਾਉਣੇ ਜੀ ਕਹੀ 'ਚ? ਟਾਹਲੀ ਦਾ।
ਹਾਂਜੀ ਹਾਂ, ਟਾਹਲੀ ਲੱਕੜੀ ਵਰਤਦੀ ਜ਼ਿਆਦਾ।
ਸਾਰੀ ਟਾਹਲੀ ਦੀ ਲੱਕੜੀ ਵਰਤਦੇ ਹੋ ਤੁਸੀਂ? ਅੱਛਾ ਜੀ, ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਮੋਬਾਈਲ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਪੱਚੀ ਤਰਵੰਜਾ ਛੇ ਸੌ ਪੰਤਾਲੀ।
ਅੱਛਾ ਜੀ, ਮਿਸਤਰੀ ਮੁਖਤਿਆਰ ਸਿੰਘ।
ਹਾਂਜੀ ਹਾਂ। ਨਹੀਂ, ਮੇਰਾ ਨਾਮ ਪਰਮੀਤ ਸਿੰਘ ਆ।
ਅੱਛਾ ਜੀ, ਪਰਮਜੀਤ ਸਿੰਘ।
ਹਾਂਜੀ ਹਾਂ। ਹਾਂ, ਮੁਖਤਿਆਰ ਸਿੰਘ ਡੈਡੀ ਦੇ ਨਾਮ ਸਾਡੇ ਦਾ।
ਠੀਕ ਹੈ ਜੀ,
ਹਾਂ, ਇਹ ਨੰਬਰ ਪਰਮੀਤ ਸਿੰਘ ਦੇ ਨਾਮ ਤੇ ਆ।
ਠੀਕ ਹੈ ਜੀ।
ਇੱਕ ਹੋਰ ਦੂਜੇ ਵੱਡੇ ਭਾਈ ਦਾ ਨੰਬਰ ਹੈ ਜੀ ਨੱਬੇ ਚਾਰ ਸੌ ਦਸ ਇਕਤਾਲੀ ਨੌ ਸੌ ਤੇਤੀ।
ਜੇ ਕਹੀਆਂ ਤੇ ਦਾਤੀਆਂ ਲੈਣੀਆਂ ਹੋਣ ਜੀ, ਇੱਥੇ ਹੀ ਆਉਣਾ ਪਊਗਾ ਜੀ ਦੁਕਾਨ ਤੇ ਕਿ?
ਹਾਂਜੀ ਹਾਂ, ਇੱਥੇ ਆਉਣਾ ਪਊ ਜੀ।
ਅੱਛਾ, ਉਹ ਭੇਜ ਕੋਈ ਨਹੀਂ, ਉਹ ਹੈ ਨਹੀਂ ਕੰਮ।
ਹਾਂ, ਨਾ ਜੀ ਨਾ, ਇੱਥੇ ਤਕਰੀਬਨ ਆਰਡਰ ਵੀ ਪਹਿਲਾਂ ਦੇਣੇ ਪੈਂਦੇ।
ਅੱਛਾ ਜੀ,
ਹੁਣ ਜਿਹੜੇ ਅੰਮ੍ਰਿਤਸਰ ਦਾਤੀ ਭੇਜਦੇ ਆ, ਉਹ ਹਫਤੇ ਹਫਤੇ ਦਾ ਆਰਡਰ ਪਹਿਲਾਂ ਸਾਡੇ ਕੋਲ।
ਅੱਛਾ ਜੀ,
ਹੁਣ ਸੁਬਾਹ ਵਾਸਤੇ ਦਾਤੀ ਧਰਨੀ ਹੈ, ਇੱਕ ਹਫਤਾ ਪਹਿਲਾਂ ਦਾ ਆਰਡਰ ਆ ਉਹਨਾਂ ਦਾ ਦਾਤੀ ਦਾ।
ਠੀਕ।
ਉਹ ਗੱਟਾ ਤਿਆਰ ਹੋਇਆ ਪਿਆ, ਉਹ ਸੁਬਾਹ ਧਰ ਕੇ ਆਉਣਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂ, ਬੱਸ ਤੇ।
ਅੱਛਾ, ਉਹ ਵਾਸਤੇ ਉਹ ਕਰਦੇ ਨੇ, ਵਾਸਤੇ ਕਰਦੇ।
ਹਾਂਜੀ ਹਾਂ, ਹਾਂ ਬੱਸ ਤੇ ਉਹ ਅੰਮ੍ਰਿਤ।
ਅੱਛਾ, ਉਵੇਂ ਉਵੇਂ ਪੁੱਛ ਰਿਹਾ ਮੈਂ ਵੀ ਆਰਡਰ ਦੇ ਕੇ ਤੁਹਾਨੂੰ ਫੋਨ ਤੇ ਪਹੁੰਚ ਦੇਵਾਂ ਤਾਂ ਕਰ ਦਿਓਗੇ?
ਹਾਂਜੀ ਹਾਂ, ਪਹੁੰਚ ਨਹੀਂ ਅਸੀਂ ਅਹ, ਕਿਰਾਇਆ ਅਗਲੇ ਦਿਨ ਹੈ।
ਹਾਂ, ਕਿਰਾਇਆ ਤਾਂ ਅਗਲਾ ਦੇਊਗਾ। ਹਾਂ।
ਹਾਂ, ਅਸੀਂ ਹੁਣ ਬੱਸ ਤੇ ਗੱਲ ਕਰਕੇ ਧਰ ਦਿਆਂਗੇ।
ਅੱਛਾ ਜੀ,
ਹੁਣ ਕੱਲ ਨੂੰ ਅਸੀਂ ਭੇਜਣੀ ਹੈ ਜਲਾਲਾਬਾਦ।
ਠੀਕ ਹੈ ਜੀ।
ਜਲਾਲਾਬਾਦ ਮੁਕਤਸਰ ਤੱਕ ਬੱਸ ਤੇ ਭੇਜਾਂਗੇ, ਉਸ ਤੋਂ ਬਾਅਦ ਆ ਕੇ ਲੈ ਜਾਊ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂ, ਕਿਉਂ ਹੈ ਨਾ, ਡਿਲੀਵਰੀ ਕਰਨ ਦਾ ਸਾਡੇ ਕੋਲ ਟਾਈਮ ਹੀ ਨਹੀਂ, ਸਾਡੇ ਕੋਲ ਮਾਲ ਹੀ ਨਹੀਂ ਤਿਆਰ ਹੁੰਦਾ, ਪਹੁੰਚ ਕਿੱਥੋਂ ਕਰ ਦਿਆਂਗੇ।
ਅੱਛਾ ਜੀ, ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਬਣਾਈ ਜਾਂਦੇ ਆ।
ਹਾਂਜੀ ਹਾਂ।
ਠੀਕ। ਲਓ ਵੀ ਮਿੱਤਰੋ, ਇਹ ਸੀਗੀਆਂ ਭਾਈ ਰੂਪੇ ਦੀਆਂ ਕਹੀਆਂ ਤੇ ਦਾਤੀਆਂ, ਜਿਹੜੀਆਂ ਤੁਹਾਨੂੰ ਇੱਕ ਪ੍ਰੋਪਰ ਤਰੀਕੇ ਨਾਲ ਜਿਹੜੀ ਆਪਾਂ ਵੀਡੀਓ 'ਚ ਦਿਖਾਇਆ ਵੀ ਕਿਵੇਂ ਦਾਤੀ ਤਿਆਰ ਹੁੰਦੀ ਹੈ ਤੇ ਕਹੀਆਂ ਮਿਸਤਰੀ ਸਾਹਿਬ ਕੋਲੇ ਤਿਆਰ ਹੋਊਗਾ ਪਹਿਲਾਂ ਤੋਂ ਹੀ ਪੰਗਾ ਸੀਗੀਆਂ। ਤੇ ਵੀਡੀਓ ਨੂੰ ਕਰ ਦਿਓ ਆਪਣੀ ਨੂੰ ਅੱਗੇ ਸ਼ੇਅਰ। ਬਾਕੀ ਬਹੁਤ ਬਹੁਤ ਧੰਨਵਾਦ।